ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੇ ਵਿੱਚ Qubic ਸਰਕਾਰ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ ਹੈ ਤੇ ਉਹਨਾਂ ਨੇ ਇੱਕ ਮਤਾ ਪਾਇਆ ਕਿ ਜਿਹੜੇ ਸਰਕਾਰੀ ਅਦਾਰਿਆਂ ਦੇ ਅਧਿਕਾਰੀ ਨੇ ਜਾਂ ਕਰਮਚਾਰੀ ਨੇ, ਉਹ ਸਿਰ ਤੇ ਦਸਤਾਰ ਨਹੀਂ ਬੰਨ੍ਹ ਸਕਣਗੇ, ਜਾਣੀ ਕਿ ਪੱਗ ਨਹੀਂ ਬੰਨ੍ਹ ਸਕਣਗੇ। ਇਕੱਲਾ ਦਸਤਾਰ ਲਈ ਨਹੀਂ, ਉਹ ਜਿੰਨੇ ਵੀ ਧਾਰਮਿਕ ਚਿੰਨ੍ਹ, ਭਾਵੇਂ ਹਿੰਦੂ, ਮੁਸਲਮ, ਈਸਾਈ, ਸਿੱਖ, ਉਹਨਾਂ ਤੇ ਪਾਬੰਦੀ ਲਾਈ ਹੈ। ਤੇ ਬਹੁਤ ਬੰਦੇ ਵਿਰੋਧ ਕਰ ਰਹੇ ਨੇ ਕਿ ਦਸਤਾਰ ਦੇ ਨਾਲ ਇੱਦਾਂ ਕਿਉਂ? ਇਹ ਇਕੱਲੀ ਦਸਤਾਰ ਨਾਲ ਨਹੀਂ, ਉਹਨਾਂ ਨੇ ਹੋਰ ਧਾਰਮਿਕ ਚਿੰਨ੍ਹਾਂ ਤੇ ਵੀ ਪਾਬੰਦੀ ਲਾਈ ਹੈ। ਤੇ ਵਿਰੋਧ ਕਰਨ ਵਾਲੇ ਕਿਤੇ ਨਾ ਕਿਤੇ ਸਹੀ ਨੇ, ਪਰ ਇੱਕ ਤੁਹਾਨੂੰ ਮੈਂ ਬੇਨਤੀ ਕਰਨੀ ਹੈ, ਜਿਹੜੇ ਸਰਕਾਰੀ ਅਦਾਰੇ ਨੇ, ਖਾਸ ਕਰਕੇ ਜਿਵੇਂ ਪੁਲਿਸ ਮਹਿਕਮਾ ਹੈਗਾ ਜਾਂ ਆਰਮੀ ਸਾਡੀ ਹੈਗੀ ਆ, ਉੱਥੇ ਪੱਗ ਬੰਨ੍ਹਣ ਨੂੰ ਇੰਡੀਆ ਦੇ ਵਿੱਚ ਕੋਈ ਪਾਬੰਦੀ ਨਹੀਂ ਹੈਗੀ ਤੇ ਆਮ ਦਫ਼ਤਰਾਂ ਦੇ ਵਿੱਚ ਕੋਈ ਪਾਬੰਦੀ ਨਹੀਂ ਹੈਗੀ। ਪਰ ਕਿਤੇ ਨਾ ਕਿਤੇ ਜਿਹੜੇ ਧਾਰਮਿਕ ਚਿੰਨ੍ਹ ਹੈਗੇ ਨੇ, ਉਹਨਾਂ ਤੇ ਪਾਬੰਦੀ ਸਰਕਾਰੀ ਅਦਾਰਿਆਂ ਵਿੱਚ, ਦਫ਼ਤਰਾਂ ਵਿੱਚ, ਇੰਡੀਆ ਦੇ ਵਿੱਚ ਵੀ ਲੱਗਣੀ ਚਾਹੀਦੀ ਹੈ। ਉਹਦਾ ਕਾਰਨ ਹੈ ਇੱਕ, ਮੈਂ ਸਿੱਖ ਹੋਣ ਤੇ ਬੇਨਤੀ ਕਰ ਰਿਹਾ, ਜਦੋਂ ਕੋਈ ਸਰਕਾਰੀ ਕੁਰਸੀ ਤੇ ਕੋਈ ਮੁਲਾਜ਼ਮ ਬੈਠਾ ਹੈ ਤੇ ਜਦੋਂ ਉਹਦੇ ਕੋਈ ਧਾਰਮਿਕ ਚਿੰਨ੍ਹ ਪਹਿਨਿਆ ਹੋਇਆ ਕੋਈ ਦੇਖਦਾ ਹੈ, ਖਾਸ ਕਰਕੇ ਜਿਵੇਂ ਜਨੇਊ ਹੁੰਦਾ, ਉਹ ਤਾਂ ਉਹ ਬਿਲਕੁਲ ਆਪਣੀ ਵਰਦੀ ਦੇ ਜਾਂ ਪਹਿਰਾਵੇ ਦੇ ਅੰਦਰ ਦੀ ਹੁੰਦਾ ਹੈ ਤੇ ਸ੍ਰੀ ਸਾਹਿਬ ਅਸੀਂ ਬਾਹਰ ਦੀ ਪਾਉਂਦੇ ਹਾਂ। ਹਾਲਾਂਕਿ ਸ੍ਰੀ ਸਾਹਿਬ ਨੂੰ ਕੋਈ ਮਨਾਹੀ ਨਹੀਂ ਹੈਗੀ, ਤੁਸੀਂ ਕਮੀਜ਼ ਦੇ ਥੱਲੋਂ ਦੀ ਪਾ ਸਕਦੇ ਹੋ, ਤੁਸੀਂ ਆਪਣੀ ਸ਼ਰਟ ਦੇ ਥੱਲੋਂ ਦੀ ਪਾ ਸਕਦੇ ਹੋ, ਕੱਪੜੇ ਦੇ ਥੱਲੋਂ ਦੀ ਪਾ ਸਕਦੇ ਹੋ। ਪਰ ਉਹਦੇ ਵਿੱਚ ਕੁਝ ਕਾਰਨ ਇਹ ਨੇ, ਜਦੋਂ ਕੋਈ ਬੰਦਾ ਸਰਕਾਰੀ ਅਹੁਦੇ ਤੇ ਬੈਠਾ, ਉਹਦੇ ਸਾਹਮਣੇ ਜੇ ਕੋਈ ਹੋਰ ਗੈਰ ਮਜ਼ਹਬ ਦਾ ਬੰਦਾ ਖੜ੍ਹਾ, ਮਤਲਬ ਕੋਈ ਸਿੱਖ ਬੈਠਾ ਕੁਰਸੀ ਤੇ, ਉਹਦੇ ਕੋਲੇ ਬਹੁਤ ਵੱਡਾ ਅਹੁਦਾ ਹੈ, ਉਹਦੇ ਸਾਹਮਣੇ ਕੋਈ ਹਿੰਦੂ ਵੀਰ ਖੜ੍ਹਾ ਹੈ, ਉਹਦੇ ਦਿਮਾਗ ਵਿੱਚ ਇਹ ਚੱਲਦਾ ਕਿ ਸ਼ਾਇਦ ਮੇਰੇ ਨਾਲ ਇਹ ਜਾਤੀ ਤੌਰ ਤੇ ਜਾਂ ਧਾਰਮਿਕ ਤੌਰ ਤੇ ਇੱਕ ਨਫ਼ਰਤ ਕਰ ਰਿਹਾ। ਹਾਲਾਂਕਿ ਇਹ ਹੋਣਾ ਨਹੀਂ ਚਾਹੀਦਾ, ਪਰ ਜੇ ਕਿਤੇ ਸਰਕਾਰੀ ਅਦਾਰਿਆਂ ਦੇ ਵਿੱਚ ਇਹ ਪ੍ਰਸ਼ਾਸਨ ਵੱਲੋਂ ਫੈਸਲੇ ਲਏ ਜਾਂਦੇ ਨੇ ਤਾਂ ਕਿ ਇਹ ਇਹਦਾ ਵਿਰੋਧ ਕਰਨਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ, ਕਿਉਂਕਿ ਸਰਕਾਰੀ ਅਦਾਰਿਆਂ ਦੇ ਵਿੱਚ ਸਭ ਤੋਂ ਪਹਿਲਾਂ ਮਨੁੱਖ ਇੱਕ ਆਪਣਾ ਅਹੁਦੇਦਾਰ ਬਣ ਕੇ ਕੰਮ ਕਰਦਾ ਤੇ ਜਿਹੜੇ ਲੋਕ ਜ਼ਹਿਰ ਭਰਦੇ ਨੇ, ਨਫ਼ਰਤ ਫੈਲਾਉਂਦੇ ਨੇ, ਤੇ ਉਹਨਾਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਆਪਣੇ ਆਪ ਕੰਟਰੋਲ ਕਰਨ ਦੀ ਲੋੜ ਹੈ, ਕਿਉਂਕਿ ਇੱਥੇ ਅੱਜ ਧਰਮਾਂ ਦੇ ਨਾਂ ਤੇ ਆਮ ਲੋਕਾਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ। ਹਰੇਕ ਬੰਦਾ ਇਤਰਾਜ਼ ਕਰਦਾ ਹੈ, ਭਾਵੇਂ ਕਿਸੇ ਵੀ ਮਜ਼ਹਬ ਦਾ ਹੋਵੇ। ਮੈਂ ਇਕੱਲੇ ਸਿੱਖ ਦੀ ਗੱਲ ਨਹੀਂ ਕਰਦਾ। ਜੇ ਮੁਸਲਮ ਦੇ ਸਾਹਮਣੇ ਕੋਈ ਸਿੱਖ ਖੜਾ ਹੈ ਤਾਂ ਉੱਥੇ ਵੀ ਘਿਰਣਾ ਹੁੰਦੀ ਹੈ, ਹਿੰਦੂ ਵੀ ਕਰਦੇ ਹੈ। ਸਾਰੇ ਹੀ ਮਜ਼ਹਬਾਂ ਦੇ ਲੋਕ ਇਹ ਘਿਰਣਾ ਇੱਕ ਦੂਜੇ ਧਰਮਾਂ ਦੇ ਨਾਲ, ਮਜ਼ਹਬਾਂ ਦੇ ਨਾਲ ਕਰਦੇ ਨੇ। ਪਰ ਜਿੱਥੇ ਸਰਕਾਰੀ ਅਦਾਰਿਆਂ ਦੀ ਗੱਲ ਹੁੰਦੀ ਹੈ, ਛੋਟੀ ਜਿਹੀ ਮੈਂ ਇੱਕ ਉਦਾਹਰਨ ਦੇ ਦਿੰਦਾ। ਜਿਵੇਂ ਤੁਸੀਂ ਜਹਾਜ਼ ਦੇ ਵਿੱਚ ਸ੍ਰੀ ਸਾਹਿਬ ਪਾ ਕੇ ਨਹੀਂ ਚੜ੍ਹ ਸਕਦੇ, ਉਹ ਇੱਕ ਸਿਕਿਉਰਿਟੀ ਦਾ ਸਿਸਟਮ ਹੁੰਦਾ ਹੈ ਤੇ ਉੱਥੇ ਇਤਰਾਜ਼ ਕਰਨ ਦੀ ਲੋੜ ਨਹੀਂ। ਤੇ ਜਾਂ ਕਈ ਸਰਕਾਰੀ ਅਦਾਰਿਆਂ ਵਿੱਚ ਜਿਹੜਾ ਅਫੀਸਰ ਬੈਠਾ ਹੈ, ਉਹ ਸਭ ਤੋਂ ਪਹਿਲਾਂ ਇੱਕ ਇਨਸਾਨ ਹੈ, ਉਦੋਂ ਬਾਅਦ ਦੇ ਵਿੱਚ ਉਹਦੀ ਅਹੁਦੇਦਾਰੀ ਹੈ, ਯਾਨੀ ਕਿ ਉਹਦਾ ਅਹੁਦਾ ਹੈ, ਉਹਦੀ ਜੌਬ ਹੈ। ਤੇ ਜੇ ਉੱਥੇ ਕਿਤੇ ਧਰਮ ਦੇ ਨਾਂ ਤੇ ਇਹ ਨਫ਼ਰਤ ਕੀਤੀ ਜਾਂਦੀ ਹੈ, ਤਾਂ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਇਤਰਾਜ਼ ਸਾਨੂੰ ਨਹੀਂ ਕਰਨੇ ਚਾਹੀਦੇ। ਧਰਮ ਤੋਂ ਪਹਿਲਾਂ, ਮਜ਼ਹਬ ਤੋਂ ਪਹਿਲਾਂ ਇੱਕ ਉਹਦਾ ਆਪਣਾ ਅਹੁਦਾ, ਉਹਦੀ ਜੌਬ ਹੈ, ਜਿਹੜਾ ਉਹ ਲੋਕਾਂ ਦੇ ਕੰਮਾਂ ਲਈ ਕੁਰਸੀ ਤੇ ਚੇਅਰ ਤੇ ਬੈਠਾ ਹੈ। ਮੈਂ ਗੱਲ ਕਿਉਂਕਿ ਸਰਕਾਰ ਦੀ ਤਾਂ ਕੀਤੀ ਹੈ ਕਿਉਂਕਿ ਉਹਦੇ ਵਿੱਚ ਵੀ ਕੁਝ ਪ੍ਰੋਬਲਮਾਂ ਆਈਆਂ ਨੇ। ਉੱਥੇ ਖਾਲਿਸਤਾਨੀ ਫਿਰਦੇ ਆ ਜਾਂ ਇੱਥੇ ਕ੍ਰਿਸਚਨਾਂ ਦੇ ਨਾਲ ਧੱਕਾ ਮੁੱਕੀ ਅਸੀਂ ਪੰਜਾਬ ਦੇ ਵਿੱਚ ਕੀਤੀ ਹੈ, ਉਹਨਾਂ ਦਾ ਪ੍ਰਚਾਰ ਨਹੀਂ ਹੋਣ ਦਿੱਤਾ। ਮੈਂ ਇੱਕ ਸਿੱਖ ਹੋਣ ਦੇ ਨਾਤੇ ਬੇਨਤੀ ਕੀਤੀ ਹੈ ਕਿ ਮੈਂ ਕਿਸੇ ਵੀ ਮਜ਼ਹਬ ਨੂੰ, ਕਿਸੇ ਵੀ ਧਰਮ ਨੂੰ ਇਨਸਾਨ ਹੋਣ ਤੋਂ ਪਹਿਲਾਂ ਮੰਨਦਾ ਨਹੀਂ। ਸਭ ਤੋਂ ਪਹਿਲਾਂ ਇੱਕ ਇਨਸਾਨ, ਤੇ ਇਨਸਾਨ ਦੇ ਵਿੱਚ ਇਨਸਾਨਾਂ ਵਾਲੇ ਗੁਣ ਹੋਣੇ ਜ਼ਰੂਰੀ ਨੇ। ਤੇ ਜੇ ਇੱਕ ਇਨਸਾਨ ਵਧੀਆ ਨਹੀਂ ਬਣ ਸਕਦਾ ਤਾਂ ਉਹ ਮਨੁੱਖ ਧਰਮੀ ਨਹੀਂ ਅਖਵਾ ਸਕਦਾ, ਉਹਦਾ ਕੋਈ ਦੀਨ ਨਹੀਂ, ਕੋਈ ਮਜ਼ਹਬ ਨਹੀਂ। ਹੁਣ ਜਿਹੜੀ ਪਾਬੰਦੀ ਲਾਈ ਹੈ ਕਿਊਬਿਕ ਦੇ ਵਿੱਚ, ਉਹਨਾਂ ਨੇ ਦਸਤਾਰ ਤੇ ਉਹਨਾਂ ਤੇ ਪਾਬੰਦੀ ਲਾਈ ਹੈ ਜਿਹੜੇ ਧਾਰਮਿਕ ਅਦਾਰਿਆਂ ਦੇ ਵਿੱਚ ਅਧਿਕਾਰੀ ਨੇ ਜਾਂ ਕਰਮਚਾਰੀ ਨੇ, ਆਮ ਲੋਕਾਂ ਤੇ ਪਾਬੰਦੀ ਨਹੀਂ ਲਾਈ ਹੋਈ। ਤੇ ਇਹਨੂੰ ਮੁੱਦਾ ਬਣਾ ਕੇ ਖਾਸ ਕਰਕੇ ਮੀਡੀਆ ਦੇ ਵਿੱਚ ਉਛਾਲਿਆ ਜਾ ਰਿਹਾ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ। ਉੱਥੇ ਇਕੱਲੇ ਸਿੱਖਾਂ ਦੇ ਨਾਲ ਨਹੀਂ, ਉੱਥੇ ਹਿੰਦੂ ਵੀ ਨੇ, ਮੁਸਲਿਮ ਵੀ ਹੈ, ਈਸਾਈ ਵੀ ਹੈ। ਜਿੰਨੇ ਵੀ ਧਾਰਮਿਕ ਚਿੰਨ੍ਹ ਪਹਿਨਣ ਵਾਲੇ ਲੋਕ ਨੇ ਕਿਸੇ ਮਜ਼ਹਬ ਨਾਲ ਜੁੜੇ ਹੋਏ, ਉਹਨਾਂ ਸਾਰਿਆਂ ਤੇ ਪਾਬੰਦੀ ਲਾਈ ਹੈ, ਲੱਗਣੀ ਵੀ ਚਾਹੀਦੀ ਹੈ ਉੱਥੇ। ਤੇ ਜਦੋਂ ਅਸੀਂ ਧਰਮ ਦੇ ਨਾਂ ਤੇ ਗੰਦਗੀ ਫੈਲਾ ਰਹੇ ਹਾਂ, ਨਫ਼ਰਤ ਪੈਦਾ ਕਰ ਰਹੇ ਹਾਂ, ਉਦੋਂ ਜ਼ਰੂਰੀ ਹੈ। ਤੇ ਇੱਕ ਮੈਂ ਹੋਰ ਬੇ- ਹੋਰ ਬੇਨਤੀ ਕਰ ਦਿੰਦਾ, ਜਿਹੜੇ ਬੰਦੇ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਹੈ, ਅਸੀਂ ਗੁਲਾਮ ਹਾਂ, ਅਸੀਂ ਆਜ਼ਾਦ ਕਿੱਥੇ ਹੋਣਾ? ਪੰਜਾਬ ਵਿੱਚ ਹੋਣਾ, ਪੂਰੇ ਭਾਰਤ ਵਿੱਚ ਹੋਣਾ ਜਾਂ ਕੈਨੇਡਾ ਵਿੱਚ ਜਾ ਕੇ ਹੋਣਾ? ਉਹਨਾਂ ਦੇ ਲੋਕਾਂ ਨੂੰ ਉੱਥੇ ਆਜ਼ਾਦੀ ਹੈ, ਕੈਨੇਡੀਅਨ ਜਿਹੜੇ ਲੋਕ ਨੇ ਉਹਨਾਂ ਨੂੰ ਆਜ਼ਾਦੀ ਹੈ ਉੱਥੇ।
ਉਹਨਾਂ ਨੂੰ ਗੁਲਾਮ ਕੌਣ ਬਣਾਉਂਦਾ? ਇਹ ਕੋਈ ਗੁਲਾਮੀ ਦੀ ਨਿਸ਼ਾਨੀ ਨਹੀਂ ਹੈਗੀ ਜੇ ਕਿਸੇ ਨੇ ਦਸਤਾਰ ਤੇ ਪਾਬੰਦੀ ਲਾਤੀ, ਧਾਰਮਿਕ ਤੇ ਪਾਬੰਦੀ ਲਾਤੀ। ਉਹ ਧਾਰਮਿਕ ਅਦਾਰਿਆਂ ਦੇ ਵਿੱਚ ਜਾਂ ਸਰਕਾਰੀ ਅਦਾਰਿਆਂ ਵਿੱਚ ਉਹਦਾ ਫਰਕ ਹੈ। ਕੋਈ ਧਾਰਮਿਕ ਅਦਾਰੇ ਵਿੱਚ ਪਾਬੰਦੀ ਨਹੀਂ ਲੱਗੀ, ਸਰਕਾਰੀ ਅਦਾਰੇ ਵਿੱਚ ਪਾਬੰਦੀ ਲੱਗੀ ਹੈ। ਉਹ ਉਹ ਵੀ ਜਿਹੜੇ ਅਧਿਕਾਰੀ ਨੇ ਜਾਂ ਕਰਮਚਾਰੀ ਨੇ ਉਹਨਾਂ ਤੇ ਲੱਗੀ ਹੈ, ਆਮ ਲੋਕਾਂ ਤੇ ਨਹੀਂ ਲੱਗੀ। ਤੇ ਜਿਹੜੇ ਸਾਡੇ ਬੰਦੇ ਵਿਦਵਾਨ ਬਣ ਕੇ ਇਹ ਮੁੱਦਾ, ਇਹ ਇਸ਼ੂ ਬਣਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ, ਕੋਈ ਪ੍ਰਸ਼ਾਸਨ ਦਾ ਤੇ ਜਾਂ ਸਰਕਾਰ ਦਾ ਕੋਈ ਸਿਸਟਮ ਹੁੰਦਾ, ਉਹਦੇ ਵਿੱਚ ਰਹਿਣਾ ਸਾਡਾ ਫਰਜ਼ ਹੈ। ਕਿਸੇ ਦੇ ਕੋਈ ਧੱਕੇ ਨਾਲ ਪੱਗ ਨਹੀਂ ਲਹਾ ਰਿਹਾ ਤੇ ਨਾ ਕਿਸੇ ਧੱਕੇ ਨਾਲ ਕੋਈ ਚੰਨ ਲਹਾ ਰਿਹਾ। ਇਹ ਸਾਨੂੰ ਐਵੇਂ ਮੁੱਦੇ ਬਣਾ ਕੇ ਨਫ਼ਰਤ ਫੈਲਾਉਣ ਫੈਲਾਉਣ ਦੀ ਲੋੜ ਨਹੀਂ ਹੈਗੀ, ਥੋੜ੍ਹਾ ਜਿਹਾ ਸਾਨੂੰ ਸਮਝਣ ਦੀ ਲੋੜ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।